ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ, ਕਰਦਾ ਦਿਲ ਤੇਰੇ ਨਾਵੇਂ।
ਦੀ ਉਮਰ 10 ਸਾਲ ਦੀ ਹੈ ਤੇ 10 ਸਾਲ ਦੀ ਉਮਰ ਦੇ ਵਿੱਚ ਉਹਨਾਂ ਵੱਲੋਂ ਬਹੁਤ ਹੀ ਖੂਬਸੂਰਤ ਗੀਤ ਗਾਏ ਜਾਂਦੇ ਨੇ। ਬਹੁਤ ਸਾਰੀਆਂ ਇਹਨਾਂ ਦੀਆਂ ਵੀਡੀਓਜ਼ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ।
ਮੈਨੂੰ ਮਤਲਬ ਕਿ ਮੰਮਾ ਮੋਬਾਈਲ ਫੋਨ 'ਤੇ ਗਾਣਾ ਲਗਾ ਕੇ ਰੱਖ ਦਿੰਦੇ ਸੀਗੇ ਅਤੇ ਮੈਂ ਸੁਣਦਾ ਸੁਣਦਾ ਮੈਨੂੰ ਸ਼ੌਂਕ ਪੈ ਗਿਆ।
ਹੂੰ
ਈਅਰ ਓਲਡ ਦਾ ਸੀਗਾ ਅਤੇ ਸਾਡੇ ਥਰਡ ਦੇ ਵਿੱਚ ਮੈਨੂੰ ਇੱਕ ਮੈਮ ਮਿਲੇ ਸੀਗੇ ਅਤੇ ਉਹਨਾਂ ਨੇ ਮੇਰਾ ਗਾਣਾ ਸੁਣਿਆ ਅਤੇ ਉਹਨਾਂ ਨੇ ਅੱਗੇ ਮੈਨੂੰ ਸਲੀਮ ਜੀ ਦੇ ਸਟੂਡੀਓ ਭੇਜਿਆ ਸੀਗਾ ਅਤੇ ਮੈਂ ਉੱਥੋਂ ਸਿਲੈਕਟ ਹੋਇਆ ਅਤੇ ਫਿਰ ਮੈਂ ਅੱਗੇ ਅੰਮ੍ਰਿਤਸਰ ਤੋਂ ਸਿਲੈਕਟ ਹੋਇਆ ਅਤੇ ਮੈਂ ਦਿੱਲੀ ਗਿਆ, ਫਿਰ ਉੱਥੋਂ ਮੇਰੀ ਸਿਲੈਕਸ਼ਨ ਹੋ ਗਈ, ਫਿਰ ਮੈਂ ਜੀ ਗਿਆ ਬੰਬੇ।
ਹੂੰ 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 ਹੂੰ
ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਮੇਰੀ ਵੀਡੀਓ ਬਣਾਉਣੀ ਸੀ ਅਤੇ ਭਾਰਤੀ ਜੀ ਅੰਦਰ ਲੇਟੇ ਹੋਏ ਸੀਗੇ ਅਤੇ ਮੈਨੂੰ ਉਹਨਾਂ ਨੇ ਭੇਜਤਾ ਅੰਦਰ।
ਹੂੰ ਹੂੰ
ਛੁਨਛੁਨੇ ਰੱਖੇ ਸੀਗੇ ਅਤੇ ਕਬੂਤਰ ਦਾ ਪੰਖ ਰੱਖਿਆ ਸੀਗਾ।
ਹੂੰ ਹਾਂ
ਮੈਂ ਪਹਿਲਾਂ ਡਰ ਗਿਆ, ਮੈਂ ਕਿਹਾ ਆਹ ਕੀ?
ਹਾਂ
ਫਿਰ ਮੈਂ ਨਾ ਉਹਨਾਂ ਦੇ ਪੈਰਾਂ 'ਤੇ ਇੱਦਾਂ ਇੱਦਾਂ ਕੀਤਾ, ਫਿਰ ਉਹਨਾਂ ਨੇ ਇੱਦਾਂ ਕੀਤਾ, ਠੀਕ ਆ।
ਹਾਂ ਹਾਂ।
ਮੈਂ ਛੁਨਛੁਨਾ ਵੀ ਹੋਣ ਲੱਗ ਪਿਆ, ਫਿਰ ਉੱਠ ਗਏ।
ਅੱਛਾ।
ਫਰੈਂਡਸ ਤਾਂ ਜੀ ਮਤਲਬ ਇੱਦਾਂ ਕਰਦੇ ਆ ਕਿ ਉਹ ਮੇਰਾ ਦੋਸਤ ਆ, ਉਹ ਗਾਉਂਦਾ, ਉਹ ਇੱਥੇ ਜਾ ਕੇ ਆਇਆ।
ਅੱਛਾ, ਮਤਲਬ ਪ੍ਰਾਊਡਲੀ ਕਹਿੰਦੇ ਆ ਕਿ ਹਾਂ ਵੀ ਆਹ ਮੁੰਡਾ ਸਾਡਾ ਦੋਸਤ ਹੈ ਤੇ ਉੱਥੇ ਤੱਕ ਗਾ ਕੇ ਆਇਆ, ਹਨਾ?
ਹਾਂਜੀ।
ਨਾਲੇ ਕੈਮਰੇ ਵੱਲ ਦੇਖੀ ਕਾਕੇ। Okay done.
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਇੱਕ ਅਜਿਹੇ ਖਾਸ ਬੱਚੇ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਉਮਰ ਤਾਂ ਬਹੁਤ ਛੋਟੀ ਹੈ, ਪਰ ਛੋਟੀ ਉਮਰ ਦੇ ਵਿੱਚ ਉਹਨਾਂ ਵੱਲੋਂ ਵੱਡੇ ਮੁਕਾਮ ਹਾਸਲ ਕੀਤੇ ਗਏ ਨੇ। ਗਾਇਕੀ ਦੇ ਖੇਤਰ ਦੇ ਵਿੱਚ ਆਪਣੀ ਕਿਸਮਤ ਦੀ ਅਜ਼ਮਾਇਸ਼ ਕੀਤੀ ਗਈ ਹੈ। ਬਹੁਤ ਹੀ ਖੂਬਸੂਰਤ ਇਹਨਾਂ ਦੀ ਆਵਾਜ਼ ਹੈ ਤੇ ਕਈ ਰਿਐਲਿਟੀ ਸ਼ੋਜ਼ ਦੇ ਵਿੱਚ ਵੀ ਇਹ ਜਾ ਚੁੱਕੇ ਨੇ। ਅਸੀਂ ਗੱਲ ਕਰਦੇ ਪਏ ਹਾਂ ਵਿਨੇ ਦੀ। ਵਿਨੇ ਜਿਨ੍ਹਾਂ ਦੀ ਉਮਰ 10 ਸਾਲ ਦੀ ਹੈ ਤੇ 10 ਸਾਲ ਦੀ ਉਮਰ ਦੇ ਵਿੱਚ ਉਹਨਾਂ ਵੱਲੋਂ ਬਹੁਤ ਹੀ ਖੂਬਸੂਰਤ ਗੀਤ ਗਾਏ ਜਾਂਦੇ ਨੇ। ਬਹੁਤ ਸਾਰੀਆਂ ਇਹਨਾਂ ਦੀਆਂ ਵੀਡੀਓਜ਼ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you.
ਸਿਹਤ ਦੱਸੋ ਕਿਵੇਂ ਆ?
ਹਾਂਜੀ, ਠੀਕ ਆ।
ਠੀਕ ਹੈ?
ਹਾਂਜੀ।
ਪਹਿਲਾਂ ਡਾਊਨ ਸੀ ਨਾ ਸਿਹਤ?
ਹਾਂਜੀ।
ਪਹਿਲਾਂ ਕੀ ਹੋਇਆ ਸੀ?
ਪਹਿਲਾਂ ਮੇਰੇ ਸਟਮਕ ਦੇ ਵਿੱਚ ਇਨਫੈਕਸ਼ਨ ਸੀਗੀ।
ਅੱਛਾ, ਇਨਫੈਕਸ਼ਨ ਸੀਗੀ। ਤੁਹਾਡੀ ਉਮਰ ਸੱਚੀ 10 ਸਾਲ ਹੈ?
ਹਾਂਜੀ।
ਹੈ ਸੱਚੀ? ਜਿੱਦਾਂ ਦੀਆਂ ਅਸੀਂ ਵੀਡੀਓਜ਼ ਦੇਖੀਆਂ ਤੁਹਾਡੀਆਂ ਵਾਇਰਲ ਹੁੰਦੀਆਂ ਪਈਆਂ, ਜਿੰਨਾ ਸਾਨੂੰ ਤੁਹਾਡੇ ਬਾਰੇ ਪਤਾ ਕਿ ਰਿਐਲਿਟੀ ਸ਼ੋਅ ਦੇ ਵਿੱਚ ਵੀ ਜਾ ਕੇ ਆਏ ਹੋ ਤੁਸੀਂ, ਲੱਗਦੇ ਤਾਂ ਨਹੀਂ ਤੁਸੀਂ ਇੰਨੇ ਛੋਟੇ ਹੋ ਸਕਦੇ ਆ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਮੁਕਾਮ ਹਾਸਲ ਕਰ ਲਿਆ।
ਪਤਾ ਹੀ ਨਹੀਂ ਮੈਨੂੰ।
ਅੱਛਾ, ਮਤਲਬ ਕਿਵੇਂ ਗਾਉਣ ਦਾ ਕਿਵੇਂ ਸ਼ੌਂਕ ਪਿਆ?
ਮੈਨੂੰ ਮਤਲਬ ਕਿ ਮੰਮਾ ਮੋਬਾਈਲ ਫੋਨ 'ਤੇ ਗਾਣਾ ਲਗਾ ਕੇ ਰੱਖ ਦਿੰਦੇ ਸੀਗੇ ਅਤੇ ਮੈਂ ਸੁਣਦਾ ਸੁਣਦਾ ਮੈਨੂੰ ਸ਼ੌਂਕ ਪੈ ਗਿਆ।
ਹੂੰ। ਅੱਛਾ, ਮੰਮਾ ਦੇ ਵੱਲੋਂ ਮਤਲਬ ਕਿ ਗੀਤ ਸੁਣੇ ਜਾਂਦੇ ਸੀ ਮੋਬਾਇਲ ਦੇ ਵਿੱਚ ਤੇ ਚਾਹੁੰਦੇ ਸੀਗੇ ਕਿ ਸਾਡਾ ਮੁੰਡਾ ਸਿੰਗਰ ਬਣੇ, ਹਨਾ?
ਹਾਂਜੀ।
ਓਕੇ, ਚਲੋ ਅੱਜ ਇੰਟਰਵਿਊ ਤਾਂ ਅਸੀਂ ਕਰਨ ਵਾਸਤੇ ਪਹੁੰਚ ਗਏ ਹਾਂ ਤੁਹਾਡੀ। ਸਭ ਤੋਂ ਪਹਿਲਾਂ ਸਾਨੂੰ ਗਾਣਾ ਸੁਣਾਓ, ਫਿਰ ਅਸੀਂ ਹੋਰ ਬਹੁਤ ਸਾਰੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ, ਪਰ ਉਹ ਗਾਣਾ ਸੁਣਨ ਤੋਂ ਬਾਅਦ।
ਜੇ ਮੈਂ ਕਹਾਂ ਕਿ ਤੂੰ ਧੜਕਣ ਹੈ ਮੇਰੀ, ਮੈਂ ਬਚਦਾ ਨਾ ਜੇ ਤੂੰ ਜ਼ਰਾ ਲਾਈ ਦੇਰੀ, ਤਾਂ ਫਿਰ ਕੀ ਤੂੰ ਪਰੀਏ ਨੀ ਮੇਰੇ ਕਹੇ ਤੇ ਹਵਾਵਾਂ ਤੋਂ ਪਹਿਲਾਂ ਆ ਜਾਇਆ ਕਰੇਂਗੀ। ਕੀਤੇ ਜੋ ਵਾਅਦੇ ਨੀ ਇੱਕ ਤਾਂ ਨਿਭਾ ਦੇ, ਬੇਸ਼ੱਕ ਸਾਨੂੰ ਕੋਈ ਵੀ ਸਜ਼ਾ ਦੇ, ਪਰ ਜੇ ਤੂੰ ਫਿਰ ਵੀ ਨਾ ਆਈ ਤਾਂ ਦੁਨੀਆ ਇਸ਼ਕ ਦਾ ਤਮਾਸ਼ਾ ਬਣਾਇਆ ਕਰੇਗੀ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਆਵਾਜ਼ ਹੈ ਤੁਹਾਡੀ।
Thank you.
ਅੱਛਾ, ਦੱਸੋ ਮੈਨੂੰ ਵਿਨੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਮਤਲਬ ਕਿ ਜਦੋਂ ਗਾਉਣਾ ਸ਼ੁਰੂ ਕੀਤਾ ਸੀਗਾ, ਖੁਦ ਨੂੰ ਕਦੋਂ ਮਹਿਸੂਸ ਹੋਇਆ ਕਿ ਮੇਰੀ ਆਵਾਜ਼ ਵਾਕਈ ਬਹੁਤ ਸੋਹਣੀ ਹੁੰਦੀ ਜਾ ਰਹੀ ਆ ਤੇ ਮੈਂ ਹੁਣ ਸਿੰਗਰ ਹੀ ਬਣਨਾ ਵਾ?
ਜਦੋਂ ਮੈਂ 7 ਈਅਰ ਓਲਡ ਦਾ ਸੀਗਾ ਅਤੇ ਸਾਡੇ ਥਰਡ ਦੇ ਵਿੱਚ ਮੈਨੂੰ ਇੱਕ ਮੈਮ ਮਿਲੇ ਸੀਗੇ ਅਤੇ ਉਹਨਾਂ ਨੇ ਮੇਰਾ ਗਾਣਾ ਸੁਣਿਆ ਅਤੇ ਉਹਨਾਂ ਨੇ ਅੱਗੇ ਮੈਨੂੰ ਸਲੀਮ ਜੀ ਦੇ ਸਟੂਡੀਓ ਭੇਜਿਆ ਸੀਗਾ ਅਤੇ ਮੈਂ ਉੱਥੋਂ ਸਿਲੈਕਟ ਹੋਇਆ ਅਤੇ ਫਿਰ ਮੈਂ ਅੱਗੇ ਅੰਮ੍ਰਿਤਸਰ ਤੋਂ ਸਿਲੈਕਟ ਹੋਇਆ।
ਹੂੰ। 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 ਹੂੰ।
ਫਿਰ ਮੈਂ
ਕਿਸ ਵਾਸਤੇ ਸਿਲੈਕਟ ਹੋਏ?
ਸਾਰੇਗਾਮਾ ਲਿਟਲ ਚੈਂਪਸ।
ਅੱਛਾ, ਠੀਕ ਆ, ਮਤਲਬ ਸਕੂਲ ਤੋਂ ਤੁਹਾਡਾ ਇਹ ਸਫ਼ਰ ਸ਼ੁਰੂ ਹੋਇਆ ਇੱਕ ਟੀਚਰ ਦੇ ਜ਼ਰੀਏ। ਅੰਮ੍ਰਿਤਸਰ ਮਤਲਬ ਸਿਲੈਕਸ਼ਨ ਹੋਣ ਤੋਂ ਬਾਅਦ ਫਿਰ?
ਫਿਰ ਮੈਂ ਦਿੱਲੀ ਗਿਆ, ਫਿਰ ਉੱਥੋਂ ਮੇਰੀ ਸਿਲੈਕਸ਼ਨ ਹੋ ਗਈ, ਫਿਰ ਮੈਂ ਜੀ ਗਿਆ ਬੰਬੇ।
ਹੂੰ। ਹੂੰ। ਅੱਛਾ, ਕਿੱਦਾਂ ਦਾ ਰਿਹਾ ਉਹ ਸਫ਼ਰ ਸਾਰਾ?
ਬਹੁਤ ਵਧੀਆ ਰਿਹਾ ਸੀ।
ਬਹੁਤ ਵਧੀਆ ਸੀਗਾ।
ਹਾਂਜੀ।
ਅੱਛਾ, ਕਿਹੜਾ ਗੀਤ ਉਹਨਾਂ ਨੇ ਇਹੋ ਜਿਹਾ ਸੁਣਿਆ ਕਿ ਤੁਹਾਨੂੰ ਮਤਲਬ ਕਿ ਬੰਬੇ ਤੱਕ ਪਹੁੰਚਾ ਦਿੱਤਾ?
ਉਹ ਕਿੰਨਾ ਸੋਹਣਾ,
ਸਾਨੂੰ ਵੀ ਸੁਣਾ ਦਿਓ ਫਿਰ।
ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਦਿਲ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਕਿਆ ਬਾਤ ਹੈ! ਅੱਛਾ, ਅਸੀਂ ਤੁਹਾਡੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ ਤੇ ਤੁਹਾਡੀ ਭਾਰਤੀ ਜੀ ਦੇ ਨਾਲ ਵੀ ਫੋਟੋਜ਼ ਹੈਗੀਆਂ ਨਾ, ਉਹਨਾਂ ਦੇ ਨਾਲ ਦੱਸੋ ਕਿੱਦਾਂ ਦੀ ਮਤਲਬ ਤੁਹਾਡਾ ਹੋ ਰਿਹਾ ਮੇਲ ਮਿਲਾਪ, ਕਿਉਂਕਿ ਜੇ ਭਾਰਤੀ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਜੀ ਬਹੁਤ ਜ਼ਿਆਦਾ ਚੁਲਬੁਲੇ ਆ ਨੇਚਰ ਤੋਂ, ਹਨਾ?
ਹਾਂਜੀ। ਪਹਿਲਾਂ ਸਾਨੂੰ ਨਾ ਮਤਲਬ ਮੇਰੀ ਵੀਡੀਓ ਬਣਾਉਣੀ ਸੀ ਅਤੇ ਭਾਰਤੀ ਜੀ ਅੰਦਰ ਲੇਟੇ ਹੋਏ ਸੀਗੇ ਅਤੇ ਮੈਨੂੰ ਉਹਨਾਂ ਨੇ ਭੇਜਤਾ ਅੰਦਰ, ਛੁਨਛੁਨੇ ਰੱਖੇ ਸੀਗੇ ਅਤੇ ਕਬੂਤਰ ਦਾ ਪੰਖ ਰੱਖਿਆ ਸੀਗਾ।
ਹੂੰ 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 ਹੂੰ
ਮੈਂ ਪਹਿਲਾਂ ਡਰ ਗਿਆ, ਮੈਂ ਕਿਹਾ ਆਹ ਕੀ?
ਹੂੰ
ਫਿਰ ਮੈਂ ਨਾ ਉਹਨਾਂ ਦੇ ਪੈਰਾਂ 'ਤੇ ਇੱਦਾਂ ਇੱਦਾਂ ਕੀਤਾ, ਫਿਰ ਉਹਨਾਂ ਨੇ ਇੱਦਾਂ ਕੀਤਾ, ਠੀਕ ਆ।
ਹੂੰ ਹੂੰ।
ਮੈਂ ਛੁਨਛੁਨਾ ਵੀ ਹੋਣ ਲੱਗ ਪਿਆ, ਫਿਰ ਉਹ ਉੱਠ ਗਏ।
ਅੱਛਾ, ਮਤਲਬ ਏਦਾਂ ਮਜ਼ਾਕ ਮਸਤੀ ਚੱਲਦੀ ਰਹਿੰਦੀ ਸੀ ਨਾ ਸੈੱਟ ਤੇ?
ਹਾਂਜੀ।
ਓਕੇ। ਅੱਛਾ, ਮਤਲਬ ਕਿ ਤੁਹਾਡੇ ਸਕੂਲ ਦੇ ਵਿੱਚ ਵੀ ਬਹੁਤ ਸਾਰੇ ਗਾਣੇ ਸੁਣਦੇ ਹੋਣਗੇ, ਕਹਿੰਦੇ ਵੀ ਹੋਣੇ ਕਿ ਇਹ ਮੁੰਡਾ ਕਲਾਕਾਰ ਆ, ਇਹਦੇ ਕੋਲ ਹੀ ਗਾਣਾ ਸੁਣਨਾ ਵਾ, ਤੇ ਫਰੈਂਡਸ ਦਾ ਕੀ ਤੁਹਾਡਾ ਰਿਐਕਸ਼ਨ ਹੁੰਦਾ ਜਦੋਂ ਤੁਹਾਨੂੰ ਗਾਉਂਦੇ ਦੇਖਦੇ ਨੇ ਉਹ?
ਫਰੈਂਡਸ ਤਾਂ ਜੀ ਮਤਲਬ ਇੱਦਾਂ ਕਰਦੇ ਆ ਕਿ ਉਹ ਮੇਰਾ ਦੋਸਤ ਆ, ਉਹ ਗਾਉਂਦਾ, ਉਹ ਇੱਥੇ ਜਾ ਕੇ ਆਇਆ।
ਅੱਛਾ, ਮਤਲਬ ਪ੍ਰਾਊਡਲੀ ਕਹਿੰਦੇ ਆ ਕਿ ਹਾਂ ਵੀ ਆਹ ਮੁੰਡਾ ਸਾਡਾ ਦੋਸਤ ਹੈ ਤੇ ਉੱਥੇ ਤੱਕ ਗਾ ਕੇ ਆਇਆ, ਹਨਾ?
ਹਾਂਜੀ।
ਤੁਹਾਡੇ ਫਰੈਂਡਸ ਵੀ ਗਾਣੇ ਸੁਣਦੇ ਹੋਣਗੇ, ਕਿਹੜਾ ਗਾਣਾ ਵੱਧ ਸੁਣਦੇ ਤੁਹਾਡੇ ਕੋਲੇ?
ਸਾਰੇ ਹੀ ਗਾਣੇ ਜਿੰਨੇ ਮੇਰੇ ਆਏ ਆ ਸਾਰੇ।
ਤੁਹਾਡੇ ਆਪਣੇ ਗਾਣੇ ਵੀ ਆ ਗਏ ਆ? ਹੈਂ?
ਨਹੀਂ ਨਹੀਂ, ਦ ਵਾਇਸ ਆਫ ਪੰਜਾਬ ਦੇ ਵਿੱਚ ਹੁਣ ਮੈਂ ਜਾ ਕੇ ਆਇਆ ਅਤੇ ਉਹ ਵਾਲੇ ਉਹਨਾਂ ਨੇ ਸਾਰੇ ਸੁਣਦੇ ਆ।
ਹਾਂ ਹਾਂ। ਕਿਹੜਾ ਗਾਣਾ ਸਾਨੂੰ ਵੀ ਸੁਣਾ ਦਿਓ, ਇੰਨੀ ਸੋਹਣੀ ਆਵਾਜ਼, ਦਿਲ ਕਰਦਾ ਗਾਣੇ ਸੁਣੀ ਜਾਈਏ ਤੁਹਾਡੇ ਕੋਲੇ।
ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ, ਕਰਦਾ ਦਿਲ ਤੇਰੇ ਨਾਵੇਂ ਸੱਜਣਾ ਇਤਬਾਰ ਦੀ ਗੱਲ ਐ, ਤੇਰੇ ਤੇ ਹੱਕ ਸਮਝਦੇ ਨਾ ਕਿ ਹੰਕਾਰ ਦੀ ਗੱਲ ਐ, ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ, ਦਿਲ ਤਾਂ ਕਰਦਾ ਹੁੰਦਾ ਤੇਰੇ ਕੋਲੇ ਬੈਠੇ ਰਹੀਏ, ਤੇਰੀਆਂ ਹੀ ਬਸ ਸੁਣੀਏ, ਤੈਨੂੰ ਆਪਣੀ ਨਾ ਕੋਈ ਕਹੀਏ, ਸਾਡੇ ਦਿਲ ਚੋਂ ਆਈ ਸੱਜਣਾ ਇਕਰਾਰ ਦੀ ਗੱਲ ਐ, ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ।
ਕਿਆ ਬਾਤ ਹੈ! ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਲਿਰਿਕਸ ਯਾਦ ਰਹਿੰਦੇ ਨੇ, ਕਦੇ ਤਾਂ ਨਹੀਂ ਭੁੱਲ ਜਾਂਦੇ?
ਨਹੀਂ ਨਹੀਂ।
ਹੈਂ?
ਨਹੀਂ ਨਹੀਂ।
ਔਖਾ ਤਾਂ ਨਹੀਂ ਹੁੰਦਾ ਪੜ੍ਹਾਈ ਵੀ ਦੇਖਣੀ ਆ, ਮਿਊਜ਼ਿਕ ਨੂੰ ਵੀ ਟਾਈਮ ਦੇਣਾ, ਰਿਆਜ਼ ਵੀ ਕਰਨੀ?
ਨਹੀਂ, ਇੰਨਾ ਨਹੀਂ ਔਖਾ ਲੱਗਦਾ।
ਨਹੀਂ ਔਖਾ ਲੱਗਦਾ? ਕਿੱਦਾਂ ਮੈਨੇਜ ਕਰਦੇ, ਦੱਸੋ ਆਪਣਾ ਸਾਰਾ ਸਕੈਜੂਅਲ ਸਾਨੂੰ।
ਜਿੱਦਾਂ ਹੁਣ ਮੈਂ ਵੋਇਸ ਆਫ ਪੰਜਾਬ ਦੇ ਵਿੱਚ ਗਿਆ ਸੀ।
ਅੱਛਾ, ਵੌਇਸ ਆਫ ਪੰਜਾਬ 'ਚ ਵੀ ਜਾ ਕੇ ਆਏ ਆ?
ਹਾਂਜੀ।
ਅੱਛਾ, ਉੱਥੇ ਦਾ ਵੀ ਦੱਸੋ ਸਫ਼ਰ।
ਉੱਥੇ ਤਾਂ ਬਹੁਤ ਵਧੀਆ ਰਿਹਾ, ਮੈਂ ਸੈਮੀ ਫਾਈਨਲ ਤੱਕ ਗਿਆ ਸੀ ਅਤੇ ਉੱਥੇ ਦੇ ਜਿਹੜੇ ਮੈਂਟਰ ਸੀਗੇ ਵਿਵੇਕ ਮਹਾਜਨ, ਉਹਨਾਂ ਨਾਲ ਮੇਰਾ ਬਹੁਤ ਪਿਆਰ ਸੀਗਾ।
ਹੂੰ। ਹੂੰ। ਅੱਛਾ, ਕੀ ਕਹਿੰਦੇ ਹੁੰਦੇ ਸੀ ਤੁਹਾਡੀ ਆਵਾਜ਼ ਸੁਣਨ ਤੋਂ ਬਾਅਦ?
ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਢਿੰਬੜੀ।
ਢਿੰਬੜੀ? ਢਿੰਬੜੀ ਕੀ ਹੁੰਦਾ?
ਉਹਨਾਂ ਨੇ ਨਾਮ ਰੱਖਿਆ ਸੀਗਾ।
ਢਿੰਬੜੀ ਕਾਹਤੋਂ ਕਿਹਾ ਤੁਹਾਨੂੰ ਉਹਨਾਂ ਨੇ?
ਉਹ ਮੈਂ ਉੱਥੇ ਸ਼ਰਾਰਤਾਂ ਬਹੁਤ ਕਰਦਾ ਸੀਗਾ ਤਾਂ ਕਰਕੇ।
ਅੱਛਾ, ਸ਼ਰਾਰਤੀ ਆ ਤੁਸੀਂ, ਹੈ ਨਾ?
ਹਾਂਜੀ।
ਓਕੇ, ਉੱਥੇ ਕਿਹੜਾ ਗਾਣਾ ਗਾਇਆ ਸੀਗਾ?
ਉੱਥੇ ਮੈਂ ਗਾਇਆ ਸੀ ਜਿਹੜਾ ਹੁਣੀ ਤੁਹਾਨੂੰ ਮੈਂ ਸੁਣਾਇਆ, ਉਹ ਵਾਲਾ।
ਹੂੰ। ਅੱਛਾ, ਮੈਨੂੰ ਲੱਗਦਾ ਇਹ ਗਾਣਾ ਸੁਣਨ ਤੋਂ ਬਾਅਦ ਉਹਨਾਂ ਨੇ ਤੁਹਾਡੇ ਕਾਫੀ ਤਾਰੀਫਾਂ ਵੀ ਕੀਤੀਆਂ ਹੋਣੀਆਂ, ਹਨਾ?
ਹਾਂਜੀ।
ਓਕੇ, ਕਿੰਨੇ ਕੁ ਦੋਸਤ ਬਣ ਗਏ ਸੀ ਉੱਥੇ ਤੁਹਾਡੇ?
ਕਾਫੀ ਸਾਰੇ ਦੋਸਤ ਬਣ ਗਏ ਸੀ।
ਕਾਫੀ ਸਾਰੇ ਬਣ ਗਏ ਸੀਗੇ।
ਹਾਂਜੀ।
ਓਕੇ, ਤੇ ਹੁਣ ਜਿੱਦਾਂ ਮਤਲਬ ਤੁਸੀਂ ਮਤਲਬ Music ਦੇ ਵਿੱਚ ਆਏ ਹੋ, Music ਦੇ ਵਿੱਚ ਕਿਹੜੇ ਸਿੰਗਰ ਵਾਂਗ ਤੁਸੀਂ ਵੱਡੇ ਹੋ ਕੇ ਬਣਨਾ ਚਾਹੁੰਦੇ ਹੋ?
ਨੁਸਰਤ ਸਾਹਿਬ।
ਅੱਛਾ, ਤੇ ਉਹਨਾਂ ਨੂੰ ਤੁਸੀਂ ਪਸੰਦ ਕਰਦੇ ਹੋ?
ਹਾਂਜੀ।
ਉਹਨਾਂ ਦਾ ਕੋਈ ਗੀਤ ਜਾਂ ਉਹਨਾਂ ਦੀ ਕੋਈ ਕਵਾਲੀ ਜਾਂ ਗਜ਼ਲ?
ਹਾਂਜੀ।
ਹੂੰ।
तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो, ज़माने को अपना बना कर तो देखो, हमें भी तुम अपना बना कर तो देखो, दिल लगी भूल जानी पड़ेगी, दिल लगी भूल जानी पड़ेगी, दिल लगी भूल जानी पड़ेगी, तुम्हें दिल लगी भूल जानी पड़ेगी, दिल लगी भूल जानी पड़ेगी।
ਕਿਆ ਬਾਤ ਹੈ, ਬਹੁਤ ਹੀ ਸੋਹਣਾ ਗਾਣਾ ਗਾਇਆ। ਅੱਛਾ, ਦੱਸੋ ਮੈਨੂੰ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮਤਲਬ ਕਿ ਆਪਣਾ Music ਦੇ ਵਿੱਚ ਫਿਊਚਰ ਲੱਭਦੇ ਪਏ ਹੋ, ਕਿਹਨਾਂ ਕੋਲੇ ਸਿੱਖਦੇ ਪਏ ਹੋ ਇਸ ਆਵਾਜ਼ ਨੂੰ ਅੱਗੇ ਪਰਫੈਕਟ ਕਰਨ ਵਾਸਤੇ ਹੋਰ ਜ਼ਿਆਦਾ?
ਜਦੋਂ ਮੈਂ ਆਪਣੇ ਪਹਿਲੇ ਗੁਰੂ ਜੀ ਤੋਂ ਸਿੱਖਦਾ ਹੁੰਦਾ ਸੀਗਾ ਅਤੇ ਉਹਨਾਂ ਦਾ ਨਾਮ ਹੈਗਾ ਬਲਜਿੰਦਰ ਸਿੰਘ, ਅਤੇ ਮੇਰੇ ਜਿਹੜੇ ਹੁਣ ਟੀਚਰ ਹੈ ਉਹਨਾਂ ਦਾ ਨਾਮ ਹੈਗਾ ਖੁਸ਼ਪਾਲ ਸਿੰਘ ਜੰਡੂ।
ਹੂੰ। ਅੱਛਾ, ਇਹਨਾਂ ਕੋਲੇ ਮਤਲਬ ਪਹਿਲਾਂ ਤੁਸੀਂ ਉਹਨਾਂ ਕੋਲ ਸਿੱਖਿਆ, ਹੁਣ ਤੁਸੀਂ ਖੁਸ਼ਪਾਲ ਸਿੰਘ ਜੀ ਕੋਲ ਸਿੱਖਦੇ ਪਏ ਨਾ?
ਠੀਕ ਹੈ। ਤੇ ਉੱਥੇ ਕਿੰਨੇ ਕੁ ਬੱਚੇ ਆਉਂਦੇ ਫਿਰ ਸਿੱਖਣ ਵਾਸਤੇ?
ਕਾਫੀ ਸਾਰੇ ਹੁੰਦੇ ਆ।
ਕਾਫੀ ਸਾਰੇ ਆਉਂਦੇ ਆ। ਠੀਕ ਹੈ। ਤੇ ਸਾਰੇ ਕਹਿੰਦੇ ਹੋਗੇ ਕਿ ਇਹ ਤਾਂ ਉਹੀ ਮੁੰਡਾ ਜਿਹੜਾ ਮਤਲਬ ਕਿ ਉੱਥੇ ਰਿਐਲਿਟੀ ਸ਼ੋਅ ਦੇ ਵਿੱਚ ਗਏ ਹਨਾ, ਕਾਫੀ ਮਤਲਬ ਆਦਰ ਸਤਿਕਾਰ ਵੀ ਮਿਲਦਾ ਹੋਊਗਾ।
ਹਾਂਜੀ।
ਠੀਕ ਹੈ। ਜਿਹੜੇ ਟੀਚਰ ਨੇ ਤੁਹਾਨੂੰ ਉੱਥੇ ਤੱਕ ਪਹੁੰਚਾਉਣ ਦੇ ਵਿੱਚ ਮਦਦ ਕੀਤੀ, ਉਸ ਟੀਚਰ ਦਾ ਧੰਨਵਾਦ ਕਿਵੇਂ ਕੀਤਾ ਫਿਰ ਤੁਸੀਂ?
ਮੈਂ ਪਹਿਲਾਂ ਸਕੂਲੇ ਗਿਆ, ਫਿਰ ਮੈਂ ਕਲਾਸ 'ਚ ਗਿਆ, ਫਿਰ ਮੈਮ ਨੂੰ ਮੈਂ ਹੱਗ ਕੀਤਾ ਅਤੇ ਮੈਮ ਨੂੰ ਮੈਂ ਡੈਰੀ ਮਿਲਕ ਦਿੱਤੀ।
ਅੱਛਾ, ਡੇਅਰੀ ਮਿਲਕ ਦਿੱਤੀ। ਫਿਰ ਮੈਮ ਕੀ ਕਹਿੰਦੇ?
ਮੈਮ ਕਹਿੰਦੇ thank you.
Ma'am ਕਹਿੰਦੇ thank you. ਅੱਛਾ ਵਿਨੇ, ਹੋਰ ਤੁਹਾਡੇ ਕੀ ਕੀ ਸ਼ੌਂਕ ਨੇ Music ਤੋਂ ਇਲਾਵਾ?
ਮੇਰੇ ਇੰਸਟਰੂਮੈਂਟ ਵਜਾਉਣਾ,
ਅੱਛਾ, ਕਿਹੜੇ ਕਿਹੜੇ ਇੰਸਟਰੂਮੈਂਟ ਪਲੇ ਕਰ ਲੈਂਦੇ ਹੋ?
ਤਬਲਾ ਅਤੇ ਢੋਲ।
ਹੂੰ। ਅੱਛਾ, ਢੋਲ ਵੀ? ਢੋਲ ਚੁੱਕਦੇ ਕਿੱਦਾਂ ਫਿਰ ਤੁਸੀਂ?
ਨਹੀਂ, ਛੋਟਾ ਮੇਰੇ ਕੋਲ।
ਅੱਛਾ, ਛੋਟਾ ਵਾ, ਓਕੇ। ਹੋਰ?
ਹੋਰ ਮੈਨੂੰ ਪਸੰਦ ਹੈ
ਹੂੰ।
ਯਾਰ ਡਰਮ ਸੈੱਟ।
ਅੱਛਾ, ਡਰਮ ਸੈੱਟ ਵੀ ਵਜਾਉਣਾ ਪਸੰਦ ਹੈ।
ਹਾਂਜੀ।
ਅੱਛਾ, ਆਂਢ ਗੁਆਂਢ ਰਿਸ਼ਤੇਦਾਰ ਕੀ ਕਹਿੰਦੇ ਜਦੋਂ ਪਤਾ ਲੱਗਦਾ ਕਿ ਹਾਂ ਵੀ ਆਹ ਮੁੰਡਾ ਤਾਂ ਬੜਾ ਟੈਲੈਂਟਿਡ ਆ, ਛੋਟੀ ਜਿਹੀ ਉਮਰ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਮੱਲਾਂ ਮਾਰ ਲਈਆਂ, ਕੀ ਕਹਿੰਦੇ ਨੇ ਫਿਰ ਸਾਰੇ ਆ ਕੇ?
ਉਹ ਕਹਿੰਦੇ ਇਹ ਤਾਂ ਉਹੀ ਮੁੰਡਾ ਨਾ ਜਿਹੜਾ ਅਸੀਂ TV 'ਤੇ ਦੇਖਿਆ ਸੀਗਾ।
ਅੱਛਾ, ਕਰਦੇ ਵੀ ਇੱਦਾਂ ਕਹਿੰਦੇ ਰਿਸ਼ਤੇਦਾਰ ਵੀ?
ਹਾਂਜੀ।
ਠੀਕ ਹੈ। ਅੱਛਾ ਵਿਨੇ, ਤੁਹਾਡੀ ਆਵਾਜ਼ ਤੇ ਬਹੁਤ ਸੋਹਣੀ ਹੈ, ਦਿਲ ਕਰਦਾ ਇੱਕ ਹੋਰ ਗੀਤ ਸੁਣ ਲਈਏ ਤੁਹਾਡੇ ਕੋਲੇ। ਕਿਹੜਾ ਗੀਤ ਸੁਣਾਓਗੇ ਹੁਣ?
ਮੈਂ
ਹੂੰ। ਸਰਤਾਜ ਜੀ ਤੁਹਾਡੇ ਫੇਵਰੇਟ ਆ ਨਾ, ਤੁਸੀਂ ਪਹਿਲਾਂ ਕਿਹਾ ਸੀਗਾ, ਤੇ ਫਿਰ ਉਹਨਾਂ ਦਾ ਕੋਈ ਗਾਣਾ ਸੁਣਾ ਦਿਓ।
ਮਾ ਗਾ ਰੇ ਸਾ ਨੀ ਸਾ ਨੀ ਧਾ ਰੇ ਦਾ ਰੇ ਸਾ, ਤੇਰੀ ਯਾਦ ਖੁਸ਼ਬੂਆਂ ਦੇ ਮੁੜ ਮੁੜ ਕੇ ਬੂਹੇ ਖੋਲੇ, ਤੇਰੀ ਯਾਦ ਖੁਸ਼ਬੂਆਂ ਦੇ ਮੁੜ ਮੁੜ ਕੇ ਬੂਹੇ ਖੋਲੇ, ਤੇਰੇ ਖਿਆਲ ਵੀ ਖੜੇ ਨੇ ਉਹਨਾਂ ਬੂਹਿਆਂ ਦੇ ਓਹਲੇ, ਤੇਰੀ ਯਾਦ ਖੁਸ਼ਬੂਆਂ ਦੇ ਮੁੜ ਮੁੜ ਕੇ ਬੂਹੇ ਖੋਲੇ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਹੈ। ਅੱਛਾ ਵਿਨੇ, ਦੱਸੋ ਜਿਸ ਤਰੀਕੇ ਦੇ ਨਾਲ ਤੁਸੀਂ ਪੜ੍ਹਾਈ ਵੀ ਕਰਦੇ ਹੋ ਨਾ, ਪਹਿਲਾਂ ਵੀ ਤੁਹਾਨੂੰ ਪੁੱਛਿਆ ਸੀ, ਤੁਸੀਂ ਦੱਸਿਆ ਨਹੀਂ ਕਿ ਤੁਹਾਡਾ ਪ੍ਰੋਪਰ ਸਕੈਜੂਅਲ ਕੀ ਹੈ, ਕਿਵੇਂ ਮਤਲਬ ਸਭ ਕੁਝ ਮੈਨੇਜ ਕਰਦੇ ਹੋ, ਪੜ੍ਹਾਈ ਵੀ, Music ਨੂੰ ਵੀ ਟਾਈਮ ਦੇਣਾ, ਪਲੱਸ ਰਿਆਜ਼ ਵੀ ਕਰਨਾ ਅਤੇ ਰਿਹਰਸਲ ਕਰਨ ਵਾਸਤੇ ਵੀ ਜਾਣਾ।
ਉਹ ਪਹਿਲਾਂ ਮੈਂ ਸਕੂਲ ਜਾਣ ਲਈ ਤਿਆਰ ਹੁੰਦਾ, ਫਿਰ ਮੈਂ ਸਕੂਲੇ ਜਾਂਦਾ, ਫਿਰ ਮੈਂ ਸ਼ਾਮ ਨੂੰ ਆ ਕੇ ਆਪਣੇ ਰਿਆਜ਼ ਨੂੰ ਟਾਈਮ ਦਿੰਦਾ।
ਹੂੰ। ਹੂੰ। ਅੱਛਾ, ਮਤਲਬ ਜੋ ਮਰਜ਼ੀ ਹੋ ਜਾਵੇ ਰਿਆਜ਼ ਵਾਸਤੇ ਟਾਈਮ ਕੱਢਣਾ ਹੀ ਕੱਢਣਾ।
ਹਾਂਜੀ।
ਘਰ ਦੇ ਵਿੱਚ ਹੋਰ ਵੀ ਕੋਈ ਗਾਉਂਦਾ?
ਹਾਂਜੀ।
ਕੌਣ?
ਚਾਚੂ।
ਚਾਚੂ ਗਾਉਂਦੇ ਆ, ਠੀਕ ਹੈ। ਚਾਚੂ ਗਾਈਡ ਕਰਦੇ ਰਹਿੰਦੇ ਆ ਕਿ ਹਾਂ ਵੀ ਇਦਾਂ ਨਹੀਂ, ਇਦਾਂ ਕਰਨਾ?
ਹਾਂਜੀ।
ਉਹਨਾਂ ਨੇ ਤਾਂ ਪ੍ਰਾਊਡ ਮਹਿਸੂਸ ਕੀਤਾ ਹੋਣਾ ਜਦੋਂ ਤੁਸੀਂ ਰਿਐਲਿਟੀ ਸ਼ੋਅ 'ਚ ਗਏ।
ਹਾਂਜੀ।
ਓਕੇ। ਅੱਛਾ ਵਿਨੇ, ਜਾਂਦੇ ਜਾਂਦੇ ਤੁਸੀਂ ਇੱਕ ਹੋਰ ਪਿਆਰਾ ਜਿਹਾ ਗੀਤ ਸੁਣਾ ਜਾਓ ਤੇ ਸਾਡੀ ਆਡੀਅੰਸ ਤੋਂ ਫਿਰ ਅਲਵਿਦਾ ਲੈਣ ਦਾ ਸਮਾਂ ਵੀ ਆ ਚੁੱਕਿਆ।
ਰੱਬਾ ਵਿਛੜ ਜਾਵੇ ਕਦੇ ਯਾਰ ਤੇਰਾ, ਰੱਬਾ ਵਿਛੜ ਜਾਵੇ ਕਦੇ ਯਾਰ ਤੇਰਾ, ਹੋ ਪਤਾ ਲੱਗ ਜੇ ਵਿਛੋੜਾ ਕੀ, ਹੋ ਤੈਨੂੰ ਕਹਿਣਾ ਪੈ ਜੇ ਦੁਨੀਆ ਨੂੰ, ਮਾਹੀ ਬਾਝ ਨਾ ਲੱਗਦਾ ਜੀ। ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਹੋਏ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ।
ਕਿਆ ਬਾਤ ਹੈ, ਬਹੁਤ ਹੀ ਸੋਹਣਾ। ਤੇ ਹੁਣ ਫਿਰ ਬਾਏ ਬਾਏ ਕਰ ਦਿਓ ਆਡੀਅੰਸ ਨੂੰ।
ਹਾਂਜੀ।
Okay, thank you.
Thank you.
ਜੀ। ਸੋ ਇੱਕ ਪਿਆਰੇ ਜਿਹੇ ਬੱਚੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਵਿਨੇ ਦੇ ਵੱਲੋਂ ਆਪਣੀ ਜੋ ਕਿ ਗਾਇਕੀ ਦਾ ਸਫ਼ਰ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਮਿਊਜ਼ਿਕ ਦੀ ਸ਼ੁਰੂਆਤ ਕੀਤੀ ਗਈ ਤੇ ਫਿਰ ਕਿਸ ਤਰੀਕੇ ਦੇ ਨਾਲ ਉਹ ਰਿਐਲਿਟੀ ਸ਼ੋਜ਼ ਦੇ ਵਿੱਚ ਗਏ ਤੇ ਫਿਰ ਉੱਥੇ ਜਾ ਕੇ ਕਿਹੋ ਜਿਹਾ ਐਕਸਪੀਰੀਅੰਸ ਉਹਨਾਂ ਦਾ ਰਿਹਾ, ਉਹ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਸੋ ਬਹੁਤ ਹੀ ਸੋਹਣੀ ਇਸ ਬੱਚੇ ਦੀ ਆਵਾਜ਼ ਹੈ ਤੇ ਇਸ ਆਵਾਜ਼ ਵਾਸਤੇ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨਾ ਹੈ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।